ਸਾਧੂ ਸਿੰਘ ਧਰਮਸੋਤ ਮੁਰਦਾਬਾਦ, ਮੁਰਦਾਬਾਦ, ਸ਼ਕਤੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਬਾ ਹੀਰਾ ਜੀ ਜਿੰਦਾਬਾਦ।
ਭੀਮ ਰਾਓ ਅੰਬੇਡਕਰ ਚੌਕ ਦੇ ਵਿੱਚ ਜੋ ਸਾਡੇ ਸੰਤ ਸਮਾਜ ਨੇ ਪ੍ਰੋਗਰਾਮ ਲਿਖਿਆ, ਉਹਦੇ ਵਿੱਚ ਸਮਾਜ ਭਲਾਈ ਪ੍ਰੀਸ਼ਦ ਨੇ, ਵੱਖ-ਵੱਖ ਜਿਹੜੇ ਸੰਗਠਨਾਂ ਨੇ ਸਾਡਾ ਜਿਹੜਾ ਸਹਿਯੋਗ ਦਿੱਤਾ ਅਤੇ ਜਿਹੜੇ ਐਸਸੀ ਸਮਾਜ ਦੇ ਨਾਲ ਲੋਕ ਖੜਦੇ ਨੇ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ। ਪਰ ਜਿਹੜੀ ਸਮੇਂ ਦੀਆਂ ਸਰਕਾਰਾਂ ਨੇ ਜਿਹੜਾ ਐਸਸੀ ਸਮਾਜ ਦਾ, ਬੀਸੀ ਸਮਾਜ ਦਾ, ਜਿਹੜਾ ਪੰਜਾਬ ਦੀ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਆ ਸਾਧੂ ਸਾਧੂ ਸਿੰਘ ਧਰਮਸੋਤ, ਉਹ ਜਿਹੜਾ ਚੌਂਹਠ ਸੌ ਕਰੋੜ ਰੁਪਈਆ ਖਾ ਗਿਆ, ਉਹਦੇ ਤੇ ਸੀਬੀਆਈ ਦੀ ਜਾਂਚ ਹੋਣੀ ਚਾਹੀਦੀ ਆ ਤੇ ਜਿਹੜੀ ਪੰਜਾਬ ਦੀ ਸਰਕਾਰ ਉਹਨੂੰ ਕਲੀਨ ਚਿੱਟ ਦਿੰਦੀ ਆ। ਉਹ ਕਲੀਨ ਚਿੱਟ ਕਿਸ ਚੀਜ਼ ਦੀ ਆ? ਜੇ ਪੰਜਾਬ ਦੀ ਸਰਕਾਰ ਨੇ ਇਹ ਤੀਹ ਅਕਤੂਬਰ ਤੋਂ ਪਹਿਲਾਂ ਪਹਿਲਾਂ ਕੋਈ ਹੱਲ ਨਾ ਕੱਢਿਆ, ਤਾਂ ਫਿਰ ਜਿਹੜਾ ਵੀਹ ਅਕਤੂਬਰ ਨੂੰ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਪੂਰਾ ਅੰਮ੍ਰਿਤਸਰ, ਮਾਝਾ, ਮਾਲਵਾ ਉੱਤੇ ਚੱਕਾ ਜਾਮ ਕੀਤਾ ਜਾਊਗਾ। ਉੱਤੇ ਪੰਜਾਬ ਦੇ ਸੀਐਮ ਦਾ ਪੁਤਲਾ ਵੀ ਫੂਕਿਆ ਜਾਊਗਾ। ਵੀਹ ਅਕਤੂਬਰ ਨੂੰ ਜਿਹੜਾ ਅੰਮ੍ਰਿਤਸਰ ਦੇ ਵਿੱਚ ਮਾਝੇ ਦਾ ਪੂਰਾ ਇਕੱਠ ਕਰਕੇ ਅਸੀਂ ਸਮਾਜ ਭਲਾਈ ਪ੍ਰੀਸ਼ਦ ਵੱਲੋਂ ਉੱਥੇ ਬਾਲਮੀਕ ਸਮਾਜ ਦਾ ਜਿਹੜਾ ਜਿੱਦਾਂ ਜਿੱਦਾਂ ਵੀ ਅਸੀਂ ਪ੍ਰੋਗਰਾਮ ਉਲੀਕ ਰਹੇ ਆ, ਉਹ ਕਰਾਂਗੇ। ਮੈਂ ਅੱਜ ਦੀ ਮੇਰੀ ਇਹੀ ਮੰਗ ਆ, ਸਾਡੇ ਪ੍ਰਸ਼ਾਸਨ ਦਾ ਅਸੀਂ ਬਹੁਤ ਕਰਦੇ ਆ ਵੀ ਜਿਹਨਾਂ ਨੇ ਸਾਡਾ ਸਹਿਯੋਗ ਦਿੱਤਾ, ਸ਼ਹਿਰ ਵਾਸੀਆਂ ਦਾ ਵੀ ਸਹਿਯੋਗ ਆ, ਖਾਸ ਕਰਕੇ ਮੀਡੀਆ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਆ ਕਿ ਜੇ ਮਤਲਬ ਇਹਨੇ ਪੰਦਰਾਂ ਅਕਤੂਬਰ ਤੱਕ ਸਪਾਂਸਰਸ਼ਿਪ ਦਾ ਪੈਸਾ ਨਾ ਰਿਲੀਜ਼ ਕੀਤਾ, ਉੱਨੀ ਤਰੀਕ ਨੂੰ ਜਿਹੜੀ ਆ ਉਹ ਜੇਲ੍ਹ ਭਰੋ ਅੰਦੋਲਨ ਸ਼ੁਰੂ ਹੋਊਗਾ ਤੇ ਵੀਹ ਤਰੀਕ ਨੂੰ ਅਕਤੂਬਰ ਨੂੰ ਜਿਹੜਾ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਉਹ ਜਿਹੜਾ ਪੰਜਾਬ ਦੇ ਸੀਐਮ ਦਾ ਪੁਤਲਾ ਫੂਕਿਆ ਜਾਊਗਾ। ਜੈ ਜਨਤਾ, ਜੈ ਸ਼੍ਰੀ ਰਾਮ।
ਵਰਕਰ ਉਹ ਵੀ ਸਾਡੇ ਵਿਚਕਾਰ ਆਏ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਸਾਰੇ ਸਾਥੀਆਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ ਕਿ ਜਿਹੜੀਆਂ ਸਰਕਾਰਾਂ ਸਾਨੂੰ ਬੱਚਿਆਂ ਦੀ ਪੜ੍ਹਾਈ ਨਹੀਂ ਦੇ ਸਕਦੀਆਂ ਤੇ ਸਾਡੀਆਂ ਭੈਣਾਂ ਨੂੰ ਇੱਜ਼ਤ ਨਹੀਂ ਦੇ ਸਕਦੀਆਂ, ਅਸੀਂ ਐਸੀ ਸਰਕਾਰ ਦੇ ਖਿਲਾਫ ਹਾਂ, ਅੱਜ ਵੀ ਖਿਲਾਫ ਹਾਂ, ਕੱਲ੍ਹ ਵੀ ਖਿਲਾਫ ਸੀ ਤੇ ਕੱਲ੍ਹ ਨੂੰ ਵੀ ਖਿਲਾਫ ਰਵਾਂਗੇ। ਤੇ ਸਾਨੂੰ ਅਸੀਂ ਇਹ ਜਿਹੜੇ ਜੋਗੀ ਸਰਕਾਰ ਵੱਲੋਂ ਹਾਥਰਸ ਵਿੱਚ ਜਿਹੜੀ ਇਹ ਭੈਣ ਦੇ ਨਾਲ ਬਲਾਤਕਾਰ ਹੋਇਆ ਆ, ਸੋ ਉਹਦੀ ਜਿਹੜੀ ਨਿਰਪੱਖ ਜਾਂਚ ਨਹੀਂ ਹੋ ਰਹੀ, ਉਹਦੇ ਲਈ ਇਹ ਸਰਕਾਰ ਸਾਡੇ ਵੱਲੋਂ ਮੁਰਦਾਬਾਦ। ਤੇ ਸਾਰੇ ਇਹ ਜਿੱਥੇ ਜਿੱਥੇ ਵੀ ਇਹ ਧਰਨੇ ਮੁਜ਼ਾਹਰੇ ਹੋ ਰਹੇ ਨੇ, ਉਹ ਸਾਰੇ ਲੋਕ ਜੋਗੀ ਜੀ ਦਾ ਅਸਤੀਫਾ ਮੰਗਦੇ ਨੇ। ਔਰ ਸਾਡੇ ਵੱਲੋਂ ਵੀ ਇਹੀ ਡਿਮਾਂਡ ਹੈ ਕਿ ਜੋਗੀ ਅਸਤੀਫਾ ਦੇਵੇ ਜਦ ਇਹ ਉੱਤਰ ਪ੍ਰਦੇਸ਼ ਦੀ ਸਰਕਾਰ
ਸਰਕਾਰ ਦੇ ਧਰਮਸੋਤ ਮੰਤਰੀ ਸਾਹਿਬ ਨੇ ਘਪਲਾ ਕੀਤਾ ਹੈ। ਇਹ ਧਰਨਾ ਇਸ ਇਸ਼ੂ ਤੇ ਹੈ।
ਚੌਂਹਠ ਸੌ ਕਰੋੜ ਜੋ ਬੱਚਿਆਂ ਦਾ ਵਜ਼ੀਫਾ ਹੈ, ਉਹਨਾਂ ਨਾਲ ਫਰਾਡ ਕੀਤਾ ਹੈ। ਜਿਹੜਾ ਗਰੀਬ ਬੱਚਿਆਂ ਦੇ ਪੜ੍ਹਾਈ ਦੇ ਖਰਚਾ ਜਾਣਾ ਸੀ, ਉਹ ਕਾਲਜਾਂ ਦੇ ਵਿੱਚ ਫੀਸ ਨਹੀਂ ਆਈ ਔਰ ਪ੍ਰਾਈਵੇਟ ਕਾਲਜਾਂ ਨੇ ਬੱਚਿਆਂ ਨੂੰ ਐਡਮਿਸ਼ਨ ਦੇਣ ਤੋਂ ਇਨਕਾਰ ਕਰ ਦਿੱਤਾ ਔਰ ਡਿਗਰੀਆਂ ਔਰ ਡਿਗਰੀਆਂ ਜਿਹੜੇ ਬੱਚੇ ਪਾਸ ਕਰਕੇ ਉਹਨਾਂ ਨੂੰ ਡਿਗਰੀ ਦੇਣ ਤੋਂ ਨਾ ਕਰ ਦਿੱਤੀ। ਸੋ ਪੰਜਾਬ ਸਰਕਾਰ ਇਹ ਚਾਹੁੰਦੀ ਆ ਵੀ ਸਾਡੇ ਗਰੀਬ ਸਮਾਜ ਦੇ ਲੋਕ ਇਹ ਇਹ ਪੜ੍ਹ ਨਾ ਸਕਣ, ਇਹਨਾਂ ਨੂੰ ਐਜੂਕੇਸ਼ਨ ਤੋਂ ਵਾਂਝਾ ਰੱਖਿਆ ਜਾਵੇ। ਐਜੂਕੇਸ਼ਨ ਤੋਂ ਵਾਂਝਾ ਰੱਖ ਕੇ ਐਜੂਕੇਸ਼ਨ ਤੋਂ ਵਾਂਝਾ ਰੱਖਿਆ ਜਾਵੇ। ਪੰਜਾਬ ਸਰਕਾਰ ਸਾਡੇ ਸਮਾਜ ਦੇ ਵਿੱਚੋਂ ਇਹੋ ਜਿਹੇ ਲੀਡਰ ਪੈਦਾ ਕਰਕੇ, ਧਰਮਸੋਤ ਵਰਗੇ ਧਰਮਸੋਤ ਵਰਗੇ ਮੰਤਰੀ ਪੈਦਾ ਕਰਕੇ, ਏਜੰਟ ਪੈਦਾ ਕਰਕੇ, ਸਮਾਜ ਸਮਾਜ ਨੂੰ ਗੁੰਮਰਾਹ ਕਰਕੇ ਸਮਾਜ ਸਮਾਜ ਨੂੰ ਗੁੰਮਰਾਹ ਕਰਕੇ ਦਲਿਤ ਸਮਾਜ ਦੀ ਲੁੱਟ ਹੋ ਰਹੀ ਆ। ਜੋ ਇਹਨਾਂ ਦਾ ਫੰਡਾਮੈਂਟਲ ਰਾਈਟ ਆ, ਸਾਰੀਆਂ ਸਰਕਾਰਾਂ ਜੋ ਆਪਣੇ ਚੋਣ ਮੈਨੀਫੈਸਟੋ ਵਿੱਚ ਦਿੰਦੀਆਂ ਕਿ ਗਰੀਬ ਗਰੀਬਾਂ ਨੂੰ ਪੜ੍ਹਾਈ ਮੁਫਤ ਦਿੱਤੀ ਜਾਵੇਗੀ, ਪੜ੍ਹਾਈ ਦੇ ਮੁੱਦੇ ਤੋਂ, ਪੜ੍ਹਾਈ ਦਾ ਜਿਹੜਾ ਮੁੱਦਾ ਆ, ਗਰੀਬ ਬੱਚਿਆਂ ਨੂੰ ਪੜ੍ਹਾਈ ਮੁਫਤ ਦੇਣੀ ਆ, ਉਹ ਤੋਂ ਸਰਕਾਰ ਮੁਨੱਕਰ ਹੋ ਰਹੀ ਹੈ, ਬੱਚਿਆਂ ਦੇ ਬੱਚਿਆਂ ਦੇ ਭਵਿੱਖ ਨੂੰ ਖਿਲਵਾੜ ਕਰ ਰਹੀ ਹੈ। ਤੇ ਦੂਸਰਾ
ਮਾਮਲੇ ਨੂੰ ਲੈ ਕੇ ਜਿਹੜਾ ਸੰਘਰਸ਼ ਦਾ ਵਿੱਢਿਆ
ਅੱਜ ਦਾ ਜਿਹੜਾ ਮਾਮਲਾ ਹੈ, ਉਹ ਮੈਟ੍ਰਿਕ ਸਕਾਲਰਸ਼ਿਪ ਦਾ ਹੈ, ਕਿਉਂਕਿ ਵੱਖ-ਵੱਖ ਪੋਲੀਟੀਕਲ ਪਾਰਟੀਆਂ ਨੇ ਇਹਦਾ ਜਿਹੜਾ ਰੋਸ ਮੁਜ਼ਾਹਰਾ ਕੀਤਾ ਹੈ ਔਰ ਉਹ ਮੰਗ ਕਰਦੇ ਰਹੇ ਹੈ ਵੀ ਇਹ ਜਿਹੜਾ ਘੁਟਾਲਾ ਵੱਡਾ ਘੁਟਾਲਾ ਹੈ। ਜਦੋਂ ਅਸੀਂ ਇਸ ਬਾਰੇ ਸੋਚਿਆ ਹੈ, ਸੰਤ ਸਮਾਜ ਨੇ ਸੋਚਿਆ ਹੈ, ਕਿਉਂਕਿ ਜਿਹੜਾ ਇਹ ਘੁਟਾਲਾ ਹੈ, ਇਹ ਧਾਰਮਿਕ ਵਿੱਦਿਆ ਦਾ ਜਿਹੜਾ ਅਦਾਰਾ ਹੈ, ਅਸੀਂ ਸਮਝਦੇ ਵੀ ਇੱਕ ਧਾਰਮਿਕ ਅਦਾਰਾ ਹੈ, ਕਿਉਂਕਿ ਜਿਹੜੇ ਸਕੂਲ ਹੈ, ਕਾਲਜ ਹੈ, ਇਹ ਮੰਦਰ ਤੋਂ ਗੁਰਦੁਆਰੇ ਸਾਹਿਬ ਤੋਂ ਉੱਪਰ ਉੱਠ ਕੇ ਹੈ, ਕਿਉਂਕਿ ਜਿੱਥੇ ਬੱਚਾ ਪੜ੍ਹ ਕੇ ਆਪਣੇ ਭਵਿੱਖ ਦੇ ਲਈ ਔਰ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਬਜ਼ੁਰਗਾਂ ਦੀ ਔਰ ਸਮਾਜ ਦੀ ਔਰ ਭਾਰਤ ਦੀ ਸੇਵਾ ਕਰਦਾ ਹੈ। ਅਸੀਂ ਸਮਝਦੇ ਵੀ ਅਗਰ ਉੱਥੇ ਘੁਟਾਲਾ ਹੁੰਦਾ ਹੈ, ਉੱਥੇ ਅਰਬਾਂ ਹੀ ਰੁਪਈਆ ਇੱਧਰ ਉੱਧਰ ਹੁੰਦਾ ਹੈ, ਤਾਂ ਸਾਨੂੰ ਇਹ ਲੱਗਿਆ ਵੀ ਸੰਤ ਸਮਾਜ ਨੂੰ ਚੁੱਪ ਕਰਕੇ ਨਹੀਂ ਬੈਠਣਾ ਚਾਹੀਦਾ, ਇਹ ਧਾਰਮਿਕ ਅਦਾਰੇ ਦੀ ਗੱਲ ਸੰਗਤਾਂ ਦੇ ਅੱਗੇ ਰੱਖਣੀ ਚਾਹੀਦੀ ਹੈ। ਇਸ ਕਰਕੇ ਅੱਜ ਦਾ ਜਿਹੜਾ ਇਹ ਦਸ ਤਰੀਕ ਦਾ ਦੋ ਘੰਟੇ ਦਾ ਜਾਮ ਸੀ, ਇਸ ਕਰਕੇ ਕੀਤਾ ਗਿਆ ਚੱਕਾ ਜਾਮ, ਕਿਉਂਕਿ ਜਿਹੜੀ ਮੈਟ੍ਰਿਕ ਸਕਾਲਰਸ਼ਿਪ ਹੈ, ਇਹ ਵੱਡੇ ਪੈਮਾਨੇ ਤੇ ਜਿਹੜਾ ਘਪਲਾ ਹੈ, ਇਹ ਸਰਕਾਰ ਦੇ ਅਫਸਰਾਂ ਨੇ, ਸਰਕਾਰ ਦੇ ਮੰਤਰੀਆਂ ਨੇ ਇੱਕ ਗਲਤ ਢੰਗ ਦੇ ਨਾਲ ਬੱਚਿਆਂ ਦੀਆਂ ਆਈਡੀਆਂ ਬਣਾ ਕੇ ਔਰ ਗਲਤ ਢੰਗ ਦੇ ਨਾਲ ਕਾਲਜਾਂ ਦੇ ਪ੍ਰਿੰਸੀਪਲਾਂ ਨੇ ਇਸ ਦਾ ਸਾਥ ਦਿੱਤਾ ਵੱਡੇ ਪੈਮਾਨੇ ਦੇ ਵਿੱਚ ਔਰ ਉਹ ਪੈਸਾ ਅਰਬਾਂ ਦੇ ਹਿਸਾਬ ਦੇ ਨਾਲ ਇੱਧਰ ਉੱਧਰ ਕੀਤਾ ਹੈ। ਅਸੀਂ ਚਾਹੁੰਦੇ ਹਾਂ, ਅਗਰ ਮੰਤਰੀ ਨੂੰ ਤੁਸੀਂ ਕਲੀਨ ਚਿੱਟ ਦਿੰਦੇ ਆ, ਤਾਂ ਕਲੀਨ ਚਿੱਟ ਦੇਣੀ ਅੱਜ ਸਰਕਾਰਾਂ ਦੇ ਰਹੀਆਂ। ਅੱਜ ਭਾਰਤੀ ਸਰਕਾਰਾਂ ਅਰਬਾਂ ਹੀ ਖਰਬਾਂ ਰੁਪਈਆ ਲੁੱਟ ਕੇ ਜਿਹੜੇ ਬਾਹਰ ਬੈਠੇ ਆ ਵਿਦੇਸ਼ਾਂ ਦੇ ਵਿੱਚ, ਉਹਨੂੰ ਵੀ ਦੇ ਰਹੀ ਆ ਭਾਰਤੀ ਸਰਕਾਰ। ਪਰ ਅਸੀਂ ਇਹ ਚਾਹੁੰਦੇ ਆ ਵੀ ਇਹ ਜਿਨ੍ਹਾਂ ਨੇ ਪੈਸਾ ਇਹ ਹੜੱਪਿਆ ਹੈ, ਬੱਚਿਆਂ ਦਾ ਪੈਸਾ ਹੜੱਪਿਆ ਹੈ, ਸਕੂਲਾਂ ਔਰ ਕਾਲਜਾਂ ਦੇ ਜਿਹੜੇ ਪ੍ਰੋਫੈਸਰ ਹੈ, ਪ੍ਰਿੰਸੀਪਲ, ਉਹਨਾਂ ਨੇ ਨਾ ਕੀਤੀ ਹੈ ਕਿ ਡਿਗਰੀ ਓਨਾ ਚਿਰ ਤੁਹਾਨੂੰ ਨਹੀਂ ਦਿੱਤੀ ਜਾਣੀ ਜਿੰਨਾ ਚਿਰ ਤੁਸੀਂ ਬਕਾਇਆ ਪੈਸਾ ਨਹੀਂ ਲੈ ਕੇ ਆਉਂਦੇ, ਅੱਗੇ ਦਾ ਦਾਖਲਾ ਨਹੀਂ ਦਿੱਤਾ ਜਾਏਗਾ। ਸੋਲਾਂ ਸੌ ਕਾਲਜਾਂ ਨੇ ਮੀਟਿੰਗ ਕਰਕੇ ਇਹ ਕਹਿ ਦਿੱਤਾ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਇਹ ਵਿਦਿਆਰਥੀਆਂ ਨਾਲ ਇੱਕ ਬਹੁਤ ਵੱਡਾ ਧੋਖਾ ਹੈ, ਬਹੁਤ ਵੱਡਾ ਅਨਿਆਏ ਹੈ। ਇਸ ਅਨਿਆਏ ਦੇ ਖਿਲਾਫ ਅੱਜ ਸੰਤ ਸਮਾਜ ਨੇ ਸੜਕਾਂ ਤੇ ਆ ਕੇ ਇਹ ਦਸ ਦਾ ਦੋ ਪ੍ਰਦਰਸ਼ਨ ਕੀਤਾ ਹੈ ਔਰ ਅਸੀਂ ਇਹ ਚੇਤਾਵਨੀ ਦਿੰਦੇ ਹਾਂ ਸਰਕਾਰ ਨੂੰ ਇਹਦੇ ਵੱਲ ਧਿਆਨ ਦੇ ਕੇ ਜਿਨ੍ਹਾਂ ਨੇ ਇਹ ਘਿਨਾਉਣੀ ਹਰਕਤ ਕੀਤੀ ਹੈ, ਜਿਨ੍ਹਾਂ ਨੇ ਇਸ ਪੈਸੇ ਨੂੰ ਦੱਬਿਆ ਹੈ ਜਾਂ ਇੱਧਰ ਉੱਧਰ ਕੀਤਾ ਹੈ, ਬਣਦੀ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਵੇ।
ਬਾਬਾ ਜੀ, ਇਹ ਇੱਕ ਪੰਜਾਬ ਦਾ ਛੋਟਾ ਜਿਹਾ, ਕੇਂਦਰ ਦੇ ਪੱਧਰ ਤੇ ਜੇ ਦੇਖਿਆ ਜਾਵੇ, ਪੰਜਾਬ ਦਾ ਇੱਕ ਛੋਟਾ ਜਿਹਾ ਇਹ ਘੁਟਾਲਾ ਆ ਤੇ ਲੇਕਿਨ ਕੇਂਦਰੀ ਜਾਂਚ ਏਜੰਸੀਆਂ ਜਿਹੜੀਆਂ ਸਾਰੀਆਂ ਇੱਥੇ ਚੁੱਪ ਹੈ। ਇਹ ਕੇਂਦਰ ਦੀ ਮਿਲੀ ਭੁਗਤ ਹੋ ਸਕਦੀ ਹੈ ਜਾਂ ਕੀ ਹੋ ਸਕਦਾ ਕੀ ਕਿਤੇ?
ਬਿਲਕੁਲ ਕੇਂਦਰ ਕੇਂਦਰ ਸਰਕਾਰ ਹੈ। ਮੈਂ ਸਿੱਧੇ ਤੌਰ ਤੇ ਕਹਿੰਦਾ, ਜਿਹੜੀ ਭਾਜਪਾ ਦੀ ਸਰਕਾਰ ਹੈ ਪੂਰੀ ਮਿਲੀ ਭਗਤ ਹੈ। ਜੋ ਅਰਬਾਂ ਰੁਪਈਆ ਉਹਨਾਂ ਦੇ ਸਾਥੀ ਬਾਹਰ ਰਹਿ ਕੇ ਬੈਠੇ ਆ, ਭਜਾ ਦਿੱਤੇ ਗਏ ਆ। ਤਾਂ ਇਸ ਕਰਕੇ ਜਿਹੜੀ ਪੰਜਾਬ ਸਰਕਾਰ ਆ ਉਹਨੂੰ ਪਤਾ ਹੈ ਵੀ ਅਗਰ ਕੇਂਦਰ ਸਰਕਾਰ ਸਾਨੂੰ ਕੁਝ ਨਹੀਂ ਕਹੇਗੀ, ਜੇ ਛੋਟਾ ਜਿਹਾ ਘਟਾਲਾ ਹੈ, ਪੰਜਾਬ ਸਰਕਾਰ ਨੂੰ ਪਤਾ ਹੈ ਵੀ ਖਰਬਾਂ ਦਾ ਹੀ ਰੁਪਈਆ ਜਿਹੜਾ ਘਪਲਾ ਕੇਂਦਰ ਸਰਕਾਰ ਨੇ ਕੀਤਾ ਹੈ, ਤੇ ਉਹ ਸਾਨੂੰ ਕਿਉਂ ਕਹੇਗੀ। ਇਸ ਕਰਕੇ ਅਸੀਂ ਚਾਹੁੰਦੇ ਹਾਂ, ਜਨਤਾ ਦੀ ਕਚਹਿਰੀ 'ਚ ਜਾਣਾ ਚਾਹੁੰਦੇ ਹਾਂ। ਸੰਤ ਮਹਾਂਪੁਰਸ਼ਾਂ ਨੇ ਤਹਈਆ ਕੀਤਾ ਵੀ ਆਉਣ ਵਾਲਾ ਸਮਾਂ ਸਰਕਾਰਾਂ ਲਈ ਚੰਗਾ ਨਹੀਂ ਹੋਏਗਾ। ਸਾਡੇ ਵਾਸਤੇ, ਸਾਡੇ ਵਿਦਿਆਰਥੀਆਂ ਲਈ ਤਾਂ ਚੰਗਾ ਨਹੀਂ ਹੈ, ਪਰ ਸਰਕਾਰਾਂ ਲਈ ਵੀ ਚੰਗਾ ਨਹੀਂ ਹੋਏਗਾ।
ਸਾਡੇ ਨਾਲ ਪੂਨਮ ਮਾਣਕ ਜੀ ਹੈਗੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਆ। ਅਸੀਂ ਇਹਨਾਂ ਤੋਂ ਵੀ ਪੱਖ ਜਾਣਾਂਗੇ ਕਿ ਜਿਹੜੇ ਕੇਂਦਰ ਦੀਆਂ ਜਾਂਚ ਏਜੰਸੀਆਂ ਉਹ ਉਹ ਇਸ ਮਾਮਲੇ 'ਚ ਚੁੱਪ ਕਿਉਂ ਬੈਠੀਆਂ ਨੇ?
ਨਹੀਂ, ਕੇਂਦਰ ਦੀਆਂ ਜਾਂਚ ਏਜੰਸੀਆਂ ਕੋਈ ਚੁੱਪ ਨਹੀਂ ਬੈਠੀਆਂ ਜੀ, ਉਹ ਆਪਣੇ ਤੌਰ ਤੇ ਲੱਗੀਆਂ ਔਰ ਐਸਆਈਟੀ ਬਣਾਈ ਗਈ ਸੀ। ਲੇਕਿਨ ਇਹ ਤਾਂ ਸਟੇਟ ਦਾ ਮਾਮਲਾ ਸੀ ਨਾ, ਜਦੋਂ ਸਟੇਟ ਆਪਣੇ ਤਰਫ ਤੋਂ ਨਹੀਂ ਕਰ ਰਹੀ ਫੇਰ ਹੀ ਕੇਂਦਰ ਇਹਦੇ ਵਿੱਚ ਕੁੱਦੇਗਾ, ਹਨਾ? ਕੇਂਦਰ ਨੂੰ ਅਸੀਂ ਰਿਕੁਐਸਟ ਵੀ ਕਰਦੇ ਹਾਂ ਕੇਂਦਰ
ਨਹੀਂ, ਕਰੋੜਾਂ ਦਾ ਘਪਲਾ ਹੋ ਗਿਆ ਪਰ ਕੇਂਦਰੀ ਜਾਂਚ ਏਜੰਸੀਆਂ ਜਿਹੜੀਆਂ ਉਹ ਚੁੱਪ ਬੈਠੀਆਂ, ਉਹਨਾਂ ਨੇ ਕੋਈ ਇਸ ਮਾਮਲੇ 'ਚ ਕੋਈ ਕਾਰਵਾਈ ਨਹੀਂ ਕੀਤੀ।
ਨਹੀਂ ਨਹੀਂ, ਇਹਨਾਂ ਤੋਂ ਨਹੀਂ।
ਇਹ ਤੋਂ ਸਾਧੂ ਸਿੰਘ ਧਰਮਸੋਤ ਉਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਆ,
ਦੇਖੋ ਹਲੇ ਤਾਂ ਜਿਹੜਾ ਹਲੇ ਤਾਂ ਨਹੀਂ, ਕਿਹਨੇ ਦਿੱਤੀ ਹੈ?
ਪੰਜਾਬ ਸਰਕਾਰ ਨੇ ਚਿੱਟ ਦੇ ਦਿੱਤੀ ਨਾ, ਫਿਰ ਕੇਂਦਰ ਦਾ ਕੀ ਰੋਲ ਰਿਹਾ ਇਹਦੇ ਵਿੱਚ?
ਹਾਂ, ਪੰਜਾਬ ਫੇਰ ਕੇਂਦਰ ਨੇ ਨਹੀਂ ਦਿੱਤੀ। ਹਾਂ, ਕੇਂਦਰ ਇਹਦੇ ਤੇ ਹੁਣ ਐਕਸ਼ਨ ਲਏਗਾ ਨਾ। ਹਲੇ ਤਾਂ ਸਰਕਾਰ ਰਾਜ ਸਰਕਾਰ ਤੱਕ ਸੀਗਾ ਨਾ, ਹੁਣ ਕੇਂਦਰ ਸਰਕਾਰ ਤੱਕ ਜਦੋਂ ਜਾਏਗਾ, ਕੇਂਦਰ ਸਰਕਾਰ ਜ਼ਰੂਰ ਇਹ ਤੇ ਐਕਸ਼ਨ ਲਏਗੀ।
ਹਾਂਜੀ ਹਾਂਜੀ,
ਅਸੀਂ ਆਪਣੇ ਜਿਹੜੇ ਬੱਚੇ ਆ ਉਹਨਾਂ ਦੇ ਨਾਲ ਕਦੀ ਵੀ ਅਨਿਆਏ ਨਹੀਂ ਹੋਣ ਦਿਆਂਗੇ।
ਤੁਹਾਡੇ ਜੀ ਠੀਕ
ਐਸਸੀ ਐਸਟੀ ਸਮਾਜ ਦੇ ਨਾਲ ਅਸੀਂ ਡਟ ਕੇ ਖੜੇ ਆ ਔਰ ਹਮੇਸ਼ਾ ਖੜੇ ਰਵਾਂਗੇ।
ਜੀ ਠੀਕ
ਉਹਨਾਂ ਦੇ ਜਿਹੜੇ ਬੱਚੇ, ਅੱਜ ਜੇ ਅਸੀਂ ਕਹੀਏ ਕਾਲਜਾਂ ਦੀ ਗੱਲ, ਕਾਲਜਸ ਤਾਂ ਆਪ ਹੀ ਵੀ ਪਹਿਲਾਂ ਬਹੁਤ ਜ਼ਿਆਦਾ ਮਤਲਬ ਕਹਿੰਦੇ ਨਾ ਉਹਦੇ ਚ ਆਏ ਹੋਏ ਆ, ਰਿਣੀ ਹੋਏ ਹੋਏ ਆ, ਉਹਨਾਂ ਦੇ ਲੋਨ ਉਹਨਾਂ ਦੇ ਇੰਨੇ ਇੰਨੇ ਜ਼ਿਆਦਾ ਆ। ਜਦ ਤੱਕ ਪੰਜਾਬ ਉਹਨਾਂ ਨੂੰ ਪੈਸਾ ਨਹੀਂ ਦੇਗਾ ਤੇ ਕਾਲਜ ਵੀ ਕੀ ਕਰਨਗੇ?
ਬਿਲਕੁਲ।
ਅਸੀਂ ਕਾਲਜਾਂ ਨੂੰ ਕੀ ਕਰੀਏ? ਅਸੀਂ ਕਾਲਜ ਕਾਲਜਾਂ ਨੇ ਮੀਟਿੰਗ ਕੀਤੀ, ਅਸੀਂ ਕਾਲਜਾਂ ਨਾਲ ਵੀ ਜਾ ਕੇ ਮਿਲੇ ਆ, ਲੇਕਿਨ ਕਾਲਜਾਂ ਕੋਲ ਪੈਸਾ ਹੀ ਨਹੀਂ ਹੈ। ਜਦ ਕਿ ਜੇ ਹੁਣ ਪੰਜਾਬ ਸਰਕਾਰ ਦਾ ਚੌਂਹਠ ਸੌ ਕਰੋੜ ਰੁਪਇਆ ਬੰਦਾ ਖਾ ਗਿਆ ਤੇ ਉਹਨਾਂ ਨੂੰ ਹੁਣ ਦੇਣਾ ਚਾਹੀਦਾ ਆਪਣਾ ਪੈਸਾ, ਉਹਨੂੰ ਕਿਸੇ ਤਰ੍ਹਾਂ ਵੀ ਉਹਨਾਂ ਨੂੰ ਕਾਲਜਾਂ ਤੱਕ ਪਹੁੰਚਾਉਣ ਪੈਸਾ, ਜਦ ਨਹੀਂ ਦੇ ਰਹੇ। ਹਾਂ, ਕੇਂਦਰ ਨੂੰ ਜ਼ਰੂਰ ਚਾਹੀਦਾ ਕਿ ਇਸ ਦੇ ਵਿੱਚ ਕੁੱਦੇ।
ਜਿਹੜੀ ਪੰਜਾਬ ਦੀ ਭਾਜਪਾ ਕਮੇਟੀ ਆ ਉਹਨੇ ਕੇਂਦਰ ਦੇ ਨਾਲ ਇਹ ਗੱਲਬਾਤ ਕੀਤੀ ਹੈ ਵੀ ਪੰਜਾਬ ਸਰਕਾਰ ਜਿਹੜੀ ਹੈ ਇਹਨਾਂ ਨੂੰ ਕਲੀਨ ਚਿੱਟ ਦੇ ਰਹੀ ਵੀ ਇਹਨਾਂ ਦੇ ਖਿਲਾਫ।
ਬਿਲਕੁਲ ਬਿਲਕੁਲ, ਕੇਂਦਰ ਦੇ ਨਾਲ ਪੂਰੀ ਪੂਰੀ ਗੱਲ ਹੋਈ ਹੈ ਔਰ ਕੇਂਦਰ ਇਹਦੇ ਤੇ ਪੂਰੀ ਐਕਸ਼ਨ ਲਏਗਾ।
ਠੀਕ ਠੀਕ ਹਾਂ।
ਬੁਰਾਈ ਦੇ ਨਾਲ ਖੜਾ ਹੈ ਔਰ ਇਸ ਬੁਰਾਈ ਤਾਂ ਬਹੁਤ ਵੱਡੀ ਹੈ ਜਿਹੜੀ ਕਿ ਐਸਸੀ ਸਮਾਜ ਦੇ ਬੱਚਿਆਂ ਨੂੰ ਪੜ੍ਹਾਈ ਨਹੀਂ ਮਿਲ ਰਹੀ। ਬੱਚੇ ਅੱਜ ਦਰ ਦਰ ਭਟਕ ਰਹੇ ਨੇ। ਤੇ ਅਸੀਂ ਕਾਂਗਰਸ ਸਰਕਾਰ ਨੂੰ ਕਹਿਣਾ ਚਾਹਾਂਗੇ ਕਿ ਛੋਟੀਆਂ ਛੋਟੀਆਂ ਜੇ ਹਾਥਰਸ ਮਾਮਲੇ ਤੇ ਉਹਨਾਂ ਨੇ ਅੱਜ ਧਰਨਾ ਲਾਇਆ ਸਾਡੇ ਇੱਥੇ ਸ਼ਹਿਰ ਦੇ ਵਿੱਚ, ਉਹਨਾਂ ਨੇ ਪੁਤਲੇ ਫੂਕੇ ਆ, ਤੇ ਐਦਾਂ ਦਾ ਸੇਮ ਕੇਸ ਰਾਜਸਥਾਨ 'ਚ ਹੋਇਆ। ਦੋ ਛੋਟੀਆਂ ਅੱਠ ਅੱਠ ਸਾਲ ਦੀਆਂ ਬੱਚੀਆਂ ਦੇ ਨਾਲ ਬਲਾਤਕਾਰ ਹੋਇਆ। ਕਿਆ ਉਹ ਬੱਚੀਆਂ ਨਹੀਂ ਸੀ? ਹਾਥਰਸ ਵਾਲੀ ਬੱਚੀ ਜ਼ਿਆਦਾ ਸੀ। ਅਸੀਂ ਵੀ ਬੱਚੀਆਂ ਦੇ ਨਾਲ ਆ, ਮੈਂ ਵੀ ਇੱਕ ਲੇਡੀ ਆ, ਅਸੀਂ ਉਸ ਬੱਚੀ ਦੇ ਨਾਲ ਆ, ਮਨੀ ਮਨੀਸ਼ਾ ਦੇ ਨਾਲ। ਲੇਕਿਨ ਉਹਦੇ ਨਾਲ ਪੰਜਾਬ ਸਰਕਾਰ 'ਚ ਵੀ ਬਹੁਤ ਕੁਝ ਹੋਇਆ, ਪੰਜਾਬ ਦੇ ਵਿੱਚ ਬਹੁਤ ਕੁਝ ਹੋ ਰਿਹਾ, ਬੱਚੀਆਂ ਦੇ ਨਾਲ ਬਲਾਤਕਾਰ ਹੋਇਆ, ਉਹਨਾਂ ਦਾ ਨਾਮ ਕਿਉਂ ਨਹੀਂ ਚੱਕਿਆ ਜਾ ਰਿਹਾ? ਰਾਜਸਥਾਨ ਦਾ ਨਾਮ ਕਿਉਂ ਨਹੀਂ ਚੱਕਿਆ ਜਾ ਰਿਹਾ?
क्या ਤੁਸੀਂ ਕੀਤਾ ਕੋਈ ਜਦ ਲੁਧਿਆਣਾ में लड़की ਨਾਲ हुआ है कि राजस्थान में हुआ है, क्या ਤੁਸੀਂ ਕੋਈ कैंडल मार्च निकाले ਤੁਸੀਂ उसके लिए हाथरस ਵਾਸਤੇ?
ਬਿਲਕੁਲ ਬਿਲਕੁਲ, ਅਸੀਂ ਪਹਿਲੇ ਦਿਨ ਸਭ ਤੋਂ ਪਹਿਲਾਂ, ਹਾਂ, ਅਸੀਂ ਹਾਥਰਸ ਵਾਸਤੇ, ਨੋ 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 ਨੋ, ਅਸੀਂ ਹਾਥਰਸ ਵਾਸਤੇ ਸਭ ਤੋਂ ਪਹਿਲਾਂ ਨਵਾਂ ਸ਼ਹਿਰ 'ਚ ਮੈਂ ਸੀ ਜਦੋਂ ਅਸੀਂ ਕੈਂਡਲ ਮਾਰਚ ਕੱਢਿਆ ਸੀ।
ਤੁਸੀਂ ਨਿਕਾਲੇ ਹਾਥਰਸ ਵਾਸਤੇ, ਰਾਜਸਥਾਨ ਵਾਸਤੇ, ਲੁਧਿਆਣਾ ਵਾਸਤੇ ਨਹੀਂ ਨਿਕਾਲੇ ਹਾਲੇ ਤੱਕ। ठीक है जी। उसके बाद जब लुधियाना में ਤੁਸੀਂ निकाले, उसके बारे कोई ਤੁਸੀਂ ਨਿਕਾਲੇ?
ਉਹ ਸਭ ਜਗ੍ਹਾ ਨਿਕਲੇ ਹੈ, ਸਭ ਜਗ੍ਹਾ ਹਮਨੇ
एक लड़की आज हाथरस कांड बोल रही धरना में, ਤੁਸੀਂ ਉਹਨਾਂ ਦੇ ਮਾਈਕ ਬੋਲੇ ਕਿ ਮੈਂ ਬੋਲਣਾ, क्या वो ਤੁਸੀਂ ਸਟੈਂਡ ਕਰਦੇ ਹੋ ਉਹਨਾਂ ਦੇ ਨਾਲ?
ਨੋ ਬਿਲਕੁਲ, ਅਸੀਂ ਹਾਥਰਸ ਨਾਲ ਦਿਖਾ ਕੋਲ ਖੜੇ ਹਾਂ।
ਤੁਸੀਂ ਸਪੋਰਟ ਕਰਦੇ ਹੋ?
ਅਸੀਂ ਯੋਗੀ ਸਰਕਾਰ ਨੂੰ ਵੀ ਕਹਿੰਦੇ ਆ ਕਿ ਇਸ ਦੇ ਵਿੱਚ ਜੋ ਸਾਨੂੰ ਇਨਸਾਫ ਚਾਹੀਦਾ ਮਿਲੇ, ਲੇਕਿਨ ਅਸੀਂ ਇਹ ਕਹਿੰਦੇ ਆ ਕਿ ਸਿਰਫ ਉਹਨਾਂ ਨੂੰ ਹੀ ਕਿਉਂ, ਜਦ ਕਿ ਰਾਜਸਥਾਨ 'ਚ ਵੀ ਸੇਮ ਹੋਇਆ, ਪੰਜਾਬ 'ਚ ਵੀ ਸੇਮ ਹੋਇਆ, ਉੱਥੇ ਕਿਉਂ ਨਹੀਂ? ਮੇਰਾ ਕੁਐਸਚਨ ਸਿਰਫ ਇਹ ਹੈ ਕਿ ਉੱਥੇ ਕਿ ਸਭ ਬੱਚੀਆਂ ਸਮਾਨ ਹੈ।
नहीं, ਤੁਸੀਂ कर रहे हो उसके लिए, ਜੇ ਤੁਸੀਂ ਉਹਨੂੰ कह रहे हो लुधियाना बच्चा हुआ है, राजस्थान में, क्या ਤੁਸੀਂ उसके लिए कर रहे हो कुछ?
हाँ बिल्कुल, उसके लिए कर रहे हैं, उसके लिए भी कर रहे हैं।
मैं ये पूछ रहे हैं
हमने तो सबके लिए इकट्ठा किया था। पहले दिन मैं थी जब हमने ये नवांशहर में किया था हाथरस के लिए, सब बच्चियों के लिए। और तीन
मैडम जी, सिर्फ कैंडल मार्च निकालने से किसी को इंसाफ नहीं मिलेगा।
नो नो नो, हम उनके साथ चले हैं।
सिर्फ कैंडल, एक मिनट, जो कैंडल मार्च निकालने से इंसाफ किसी को नहीं मिला, उस बच्ची को जस्टिस नहीं मिलेगा, उनके परिवार को इंसाफ नहीं मिलेगा।
हाँ, उनको उन, हमने उनको सरकार ने, हमने तो मोदी सरकार खुद आई है, मोदी जी खुद आए हैं इसके बीच में उतर के कि हम इसको न्याय दिलाएंगे, जितनी जल्दी हो सकता है इस बच्ची के लिए न्याय हो।
उसके लिए आप क्या करें? सरकार आपके यूपी में, दिल्ली में, आप क्या करें उसके लिए?
लेकिन बाकी सरकारें नहीं कर रही हैं, जो पंजाब सरकारें, कांग्रेस सरकारें नहीं कर रही हैं, वो सिर्फ धरने करें।
आज नवांशहर में वाल्मीकि समाज ने, समुदाय ने, दलित समाज ने रोष प्रदर्शन किया, पुतला, क्या आपने सपोर्ट किया? आप, आप उसमें गए?
बिल्कुल हम उनको सपोर्ट करते हैं।
आप उसमें थे?
हम हम उनके ये हम खड़े हुए हैं उनके पास आके।
आप नहीं थे उसमें आज? नहीं, वो तो वहां पे धरना दे रहे थे, वहां पुतला फूक रहे थे ना।
नहीं, कोई यहाँ संत समाज का धरना, हम संत समाज के
संत समाज चौसठ करोड़ जो है पे एस सी एस टी वाले उस पे यहाँ पे
वो वो वहाँ पे अंगद सिंह एम एल ए जी आके खड़े हो गए थे, कांग्रेस सरकार खड़ा हो गया।
बात आ गई। मैंने पॉलिटिक्स आनी, अगर होगा तो हम नहीं आएंगे।
हाँ, नहीं ऐसा नहीं है, ऐसा नहीं है, हम वहाँ खड़े हम वहाँ खड़े थे, हमने उनको सपोर्ट किया।
बच्चे की इंसाफ की बात करते हैं तो सभी आना चाहिए वहां पे।
हम वाल्मीकि समाज के साथ खड़े हैं। किसी भी बच्ची के साथ कुछ होगा, चाहे वो किसी समाज किसी भी पार्टी से हो, लेकिन हम उनके साथ खड़े हैं। धन्यवाद।
ਇਹ ਨਹੀਂ ਗੱਲ ਹੈ। ਇਹ ਇਹ ਸਾਫ਼ ਰਹੋ, ਉਹਨਾਂ ਕੋਲ ਸਾਫ਼ ਹੋ ਜਾਓ, ਸਾਫ਼ ਹੋ ਜਾਓ ਜੇ ਕੁਛ ਅੱਗੇ ਪਾਣਾ ਤਾਂ, ਨਹੀਂ ਤਾਂ ਨਹੀਂ ਹੋਣਾ ਹੈ। ਸਾਫ਼ ਹੋਵੋ, ਸਾਫ਼ ਚੱਲੋ। ਇਹ ਜਨਤਾ ਫਿਸ ਰਹੀ ਹੈ, ਸਾਰੇ ਪਾਸੇ ਬੈਠੇ ਆ, ਕਿਤੇ ਜਾ ਕੇ ਦੇਖ ਲਓ, ਸਾਰੇ ਭਾਰਤ 'ਚ ਹਾਹਾਕਾਰ ਹੈ ਯਾਰ। ਕੋਈ ਤਾਂ ਸੂਬਾ ਹੋਵੇ, ਕੋਈ ਤਾਂ ਸਟੇਟ ਹੋਵੇ ਜਿੱਥੇ ਸ਼ਾਂਤੀ ਹੋਵੇ। ਪੰਜਾਬ ਇੱਕ ਸ਼ਾਂਤੀ ਪ੍ਰਿਆ ਦੇਸ਼ ਹੈ, ਪ੍ਰਦੇਸ਼ ਛੋਟਾ ਜਿਹਾ ਪ੍ਰਦੇਸ਼ ਹੈ, ਸ਼ਾਂਤੀ ਹੈ ਇੱਥੇ। ਇੱਥੇ ਵੀ ਸ਼ਾਂਤੀ ਨਹੀਂ ਹੈ ਜਿੱਥੇ ਗੁਰੂਆਂ ਨੇ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਵੇਰੇ ਸ਼ਾਮ ਪੜ੍ਹੀ ਜਾਂਦੀ ਹੈ, ਸਵੇਰੇ ਸ਼ਾਮ ਉਹਦੇ ਤੇ ਅਰਥਾਂ ਦੇ ਉੱਤੇ ਜ਼ਿਕਰ ਹੁੰਦਾ ਹੈ। ਇਸ ਕਰਕੇ ਬਾਈ ਇਹ ਸਮਝਾਓ ਉਹਨਾਂ ਨੂੰ, ਠੀਕ ਹੈ ਨਾ? ਇਸ ਕਰਕੇ ਸਾਡਾ ਅਸੀਂ ਨਾ ਐਮਪੀ ਬਣਨਾ, ਨਾ ਐਮਐਲਏ ਬਣਨਾ, ਨਾ ਹੀ ਅਸੀਂ ਰਾਜ ਸਭਾ 'ਚ ਜਾਣਾ, ਸਾਡਾ ਕੋਈ ਲਿੰਕ ਨਹੀਂ ਹੈ। ਪਰ ਬੱਚਿਆਂ ਦੇ ਨਾਲ ਨਿਆਂ, ਸੰਗਤਾਂ ਨਾਲ ਨਿਆਂ।